ਪੰਜਾਬ ਪੁਲਿਸ ਉਸ ਨੂੰ ਆਖਿਆ ਕਿ ਤੁਸੀਂ ਜਾ ਕਰਕੇ ਸਾਰੀ ਕਾਰਵਾਈ ਕਰੋ, ਸਾਨੂੰ ਸਾਰਾ ਅੰਦਰਲਾ ਜਿਹੜੇ ਮੋਰਚੇਬੰਦੀ ਬਣੇ ਹੋਏ ਹਨ ਤੇ ਉਹਦਾ ਦੱਸਣਾ ਕਰੋ। ਤੇ ਉਹਨਾਂ ਨੇ ਜਵਾਬ ਦੇ ਦਿੱਤਾ ਧਰਮ ਨੂੰ ਰੱਖਦਿਆਂ ਹੋਇਆਂ। ਫਿਰ ਬੀਐਸਐਫ ਦੇ ਜਵਾਨ ਲਗਾਏ ਗਏ, ਉਹਨਾਂ ਨੇ ਵੀ ਜਵਾਬ ਦੇ ਦਿੱਤਾ। ਤੇ ਸੰਗਤ ਜੀ, ਫਿਰ ਇਹਨਾਂ ਨੇ ਮਿਲਟਰੀ ਲਗਾ ਕਰਕੇ ਵੱਡੀ ਭਾਰੀ ਫੋਰਸ ਬਾਈ ਸੌ ਜਵਾਨ ਉਹ ਤਾਇਨਾਤ ਕੀਤੇ, ਜਿਹੜੇ ਉੱਨੀ ਸੌ ਬਹੱਤਰ ਦੀ ਜੰਗ ਜਿਨ੍ਹਾਂ ਨੇ ਲੜੀ ਸੀ, ਜਿਹੜੇ ਉਹ ਸੂਰਮੇ ਹਿੰਦੁਸਤਾਨ ਦੇ ਜਰਨੈਲ ਮੰਨੇ ਜਾਂਦੇ, ਬੜੇ ਬਹਾਦਰੀ ਵਾਲੇ, ਲੜਨ ਦਾ ਜਜ਼ਬਾ ਰੱਖਦੇ ਸਨ। ਤੇ ਉਹਨਾਂ ਦਾ ਇੱਕ ਟੁਕੜੀ ਬਣਾ ਕਰਕੇ ਬਾਈ ਸੌ ਜਵਾਨਾਂ ਨੂੰ ਵੱਖਰਾ ਤੇ ਇੱਕ ਸਤਾਰਾਂ ਸੌ ਜਵਾਨ ਉਹਨਾਂ ਨੂੰ ਵੱਖਰਾ ਟੁਕੜੀ ਬਣਾ ਕਰਕੇ ਰੱਖਿਆ। ਤੋ ਬਰਾੜ ਲਿਖਦਾ, ਸਵੇਰੇ ਅਸੀਂ ਮੀਟਿੰਗ ਕੀਤੀ, ਜਿਤਨੇ ਹੋਰ ਸਿੱਖ ਜਰਨੈਲ ਸੀ ਉਹਨਾਂ ਦੇ ਨਾਲ ਰਾਬਤਾ ਵੀ ਕੀਤਾ ਸੀ। ਤੋ ਇੱਥੋਂ ਤੱਕ ਇੱਕ ਜੂਨ ਤੋਂ ਪਹਿਲਾਂ ਦੀ ਵਾਰਤਾ ਹੈ, ਜਿਤਨੇ ਸਿੱਖ ਜਰਨੈਲ ਸੀ ਉਹ ਸਾਰੇ ਸਿੱਖ ਜਰਨੈਲਾਂ ਨੂੰ ਸ਼੍ਰੀਮਾਨ ਸੰਤ ਜਰਨੈਲ ਸਿੰਘ ਮਹਾਂਪੁਰਖਾਂ ਕੋਲ ਭੇਜਿਆ ਸੀ ਕਿ ਤੁਹਾਨੂੰ ਅਮਰੀਕਨ ਡਾਲਰ ਦਿੱਤੇ ਜਾਣਗੇ, ਉੱਥੇ ਦਾ ਪੀਆਰ ਵੀ ਕਰ ਦਿੱਤਾ ਜਾਵੇਗਾ, ਤੁਹਾਡੇ ਧਾਰਮਿਕ ਮੰਗਾਂ ਵੀ ਮੰਗ ਲਿੱਤੀਆਂ ਜਾਣਗੀਆਂ, ਪਰ ਖੇਤੀ ਵਾਲੇ ਕਾਨੂੰਨ ਛੱਡ ਕਰਕੇ ਤੇ ਤੁਸੀਂ ਸਾਡੇ ਨਾਲ ਸਹਿਮਤੀ ਅਪਣਾਓ। ਤੇ ਬਰਾੜ ਲਿਖਦਾ ਕਿ ਜਿਹੜੇ ਅਸੀਂ ਜਰਨੈਲ ਫੌਜ ਦੇ ਵਿੱਚੋਂ ਭੇਜੇ ਹੋਏ ਸੀ, ਪਤਾ ਨਹੀਂ ਸੰਤ ਜਰਨੈਲ ਸਿੰਘ ਮਹਾਂਪੁਰਖਾਂ ਦੇ ਨਾਲ ਕਿਹੜੀ ਵਾਰਤਾ ਹੋਈ, ਉਹ ਜਰਨੈਲ ਉਹਨਾਂ ਦੇ ਨਾਲ ਹੀ ਰਹਿ ਚੁੱਕੇ, ਮੁੜ ਕੇ ਨਹੀਂ ਵਾਪਸ ਆਏ ਸਨ। ਤੋ ਐਸੇ ਉਹ ਜਰਨੈਲ ਸ਼੍ਰੀਮਾਨ ਸੰਤ ਜਰਨੈਲ ਸਿੰਘ ਜੀ ਸਨ, ਜਿਹੜਾ ਉਹ ਬੋਲ ਬੋਲਦੇ ਕਿਸੇ ਦੇ ਕੰਨਾਂ ਦੇ ਵਿੱਚ ਪੈ ਜਾਂਦੇ, ਮੁੜ ਕੇ ਘਰ ਨਹੀਂ ਪਰਤਦਾ ਹੁੰਦਾ ਸੀ। ਉਸ ਦੇ ਅੰਦਰ ਉਹ ਜਜ਼ਬਾ ਭਰ ਜਾਂਦਾ ਕਿ ਮੈਂ ਆਪਣਾ ਸਰੀਰ ਪੰਥ ਦੇ ਲੇਖੇ ਲਾ ਦੇਣਾ। ਕਿਤਨੇ ਤਾਂ ਸੂਰਮੇ ਸੰਗਤ ਜੀ ਕਾਰ ਸੇਵਾ ਹਜ਼ੂਰ ਸਾਹਿਬ ਤੋਂ ਵੀ ਆਣ ਕਰਕੇ ਜਿਨ੍ਹਾਂ ਨੇ ਸ਼ਹੀਦੀਆਂ ਦਾ ਜਾਮ ਕੀਤਾ। ਤੋ ਬਰਾੜ ਲਿਖਦਾ ਕਿ ਜਦੋਂ ਬਾਈ ਸੌ ਟੁਕੜੀ ਸਵਾ ਦਸ ਵਜੇ ਅਸੀਂ ਰਾਮਦਾਸ ਤੋ ਪੌੜੀਆਂ ਨੂੰ ਥੱਲੇ ਦੀ ਉਤਾਰਨ ਲੱਗੇ ਹਾਂ। ਸਾਨੂੰ ਇਹ ਸੀ ਕਿ ਅਸੀਂ ਇੱਕ ਤਰੀਕ ਨੂੰ ਗੋਲੀਆਂ ਚਲਾ ਕਰਕੇ ਦੇਖ ਲਿਆ, ਜਵਾਬੀ ਕਾਰਵਾਈ ਆਈ ਸੀ ਤੇ ਸਾਨੂੰ ਮਹਿਸੂਸ ਇਹ ਹੋਇਆ ਸੀ ਕਿ ਇਹਨਾਂ ਕੋਲ ਦਨਾਲੀਆਂ ਨੇ, ਦਨਾਲੀਆਂ ਦੇ ਫਾਇਰ ਆ ਰਹੇ ਨੇ। ਅਸੀਂ ਬੜੇ ਖੁਸ਼ ਹੋਏ ਸੀ ਕਿ ਇਹਨਾਂ ਕੋਲ ਦਨਾਲੀਆਂ, ਸਾਡੇ ਕੋਲ ਲੋਹੇ ਦੇ ਕਵਚ ਵਰਗੇ ਜਰਨੈਲ ਨੇ ਤੇ ਇਹਨਾਂ ਦਾ ਮੂੰਹ ਤੋੜਵਾਂ ਜਵਾਬ ਦੇ ਦੇਣਗੇ। ਅਸੀਂ ਬਾਈ ਸੌ ਜਵਾਨਾਂ ਦੀ ਟੁਕੜੀ ਅੰਦਰ ਭੇਜਾਂਗੇ। ਰੀਂਗਦੇ ਹੋਏ ਇਹ ਅਕਾਲ ਤਖਤ ਸਾਹਿਬ ਨੂੰ ਜਾਂਦਿਆਂ ਹੋਇਆਂ, ਮੋਰਚੇ ਬੰਦੀਆਂ ਨੂੰ ਦੇਖਦਿਆਂ ਹੋਇਆਂ ਅੰਦਰ ਬੈਠੇ ਖਾੜਕੂ ਸਿੰਘਾਂ ਨੂੰ ਢੇਰ ਕਰ ਦੇਣਗੇ, ਸ਼ਹੀਦ ਕਰ ਦੇਣਗੇ। ਤੇ ਜਿਹੜੇ ਸਤਾਰਾਂ ਸੌ ਜੋ ਹਾਂਜੀ ਸਤਾਰਾਂ ਸੌ ਜਿਹੜੀ ਪਿੱਛੇ ਇਹਨਾਂ ਦੀ ਢਾਲ ਬਣ ਕਰਕੇ ਫੌਜ ਪਿੱਛੇ ਲੱਗੀ ਹੋਈ ਸੀ, ਇਹਨਾਂ ਦਾ ਢਾਲ ਬਣ ਕਰਕੇ ਮੁਕਾਬਲਾ ਕਰਨ ਦੇ ਵਾਸਤੇ ਗੋਲੀਆਂ ਚਲਾਉਣ ਦੇ ਲਈ, ਤੇ ਉਹ ਇਹਨਾਂ ਦੇ ਮਗਰ ਮਗਰ ਹੋ ਗਏ। ਸਵਾ ਕੁ ਦਸ ਵਜੇ ਨੇ, ਪੌੜੀਆਂ ਤੋਂ ਥੱਲੇ ਉਤਰੇ, ਗੋਲੀ ਚਲਾਉਣ ਹੀ ਲੱਗੇ, ਇਧਰੋਂ ਸਿੰਘਾਂ ਦੇ ਬਰਸ਼ਟ ਆਉਣੇ ਸ਼ੁਰੂ ਹੋ ਗਏ। ਸਿੰਘਾਂ ਦੇ ਉਹ ਜਜ਼ਬੇ, ਉਹ ਮੋਰਚਾ, ਉਹ ਮਹਾਨ ਜਰਨੈਲ ਸ਼੍ਰੀਮਾਨ ਸੰਤ ਜਰਨੈਲ ਸਿੰਘ ਮਹਾਂਪੁਰਖਾਂ ਦੇ ਨਾਲ ਰਹਿਣ ਵਾਲਾ, ਜਿਸ ਨੇ ਐਸੀ ਬੜੀ ਭਾਰੀ ਮੋਰਚਾਬੰਦੀ ਕੀਤੀ ਹੋਈ ਸੀ, ਜਨਰਲ ਭਾਈ ਸੁਬੇਗ ਸਿੰਘ ਜੀ। ਜਦੋਂ ਉਹ ਫੌਜੀਆਂ ਦੇ ਪੈਰ ਬੂਟ ਪਾ ਕਰਕੇ ਦਰਬਾਰ ਸਾਹਿਬ ਦੇ ਹਜ਼ੂਰ ਦੇ ਅੰਦਰ ਰੱਖਣ ਹੀ ਲੱਗੇ, ਨਾਲ ਦੀ ਨਾਲ ਉਹਨਾਂ ਨੂੰ ਢੇਰ ਕਰ ਦੇਣਾ ਕੀਤਾ ਤੇ ਸੰਗਤ ਜੀ ਉਹ ਸਾਰੇ ਮਾਰੇ ਗਏ। ਇਧਰੋਂ ਪਿੱਛੇ ਸਤਾਰਾਂ ਸੌ ਜਿਹੜੇ ਢਾਲ ਬਣ ਕਰਕੇ ਜਿਨ੍ਹਾਂ ਨੂੰ ਮਸ਼ੀਨ ਗੰਨਾਂ ਫੜਾ ਕਰਕੇ ਪਿੱਛੇ ਖਿਲਾਰਿਆ ਹੋਇਆ ਸੀ ਉਹਨਾਂ ਦੀ ਜਵਾਬਦੇਹੀ ਦੇ ਵਾਸਤੇ, ਤੇ ਉਹਨਾਂ ਨੇ ਜਦੋਂ ਜਵਾਬ ਦੇਣਾ ਕੀਤਾ ਤੇ ਅੰਦਰੋਂ ਐਸੀਆਂ ਬੁਛਾੜਾਂ ਗੋਲੀ ਦੀਆਂ ਹੋਣੀਆਂ ਕੀਤੀਆਂ ਤੇ ਜਿਹੜੇ ਸਤਾਰਾਂ ਸੌ ਦੇ ਵਿੱਚੋਂ ਸੰਗਤ ਜੀ ਗਿਆਰਾਂ ਸੌ ਹੀ ਰਹਿ ਜਾਣਾ ਕੀਤੇ। ਜਿਹੜੇ ਬਾਈ ਸੌ ਟੁਕੜੀ ਥੱਲੇ ਭੇਜੀ ਸੀ ਰੀਂਗ ਦੇ ਰੇਂਗ ਕਰਕੇ ਮੋਰਚੇ ਬਣਾਉਣ ਦੇ ਵਾਸਤੇ, ਮੋਰਚੇ ਲੱਭਣ ਦੇ ਲਈ, ਖਾੜਕੂ ਸਿੰਘਾਂ ਨੂੰ ਸ਼ਹੀਦ ਕਰਨ ਦੇ ਵਾਸਤੇ, ਉਹਨਾਂ ਦੇ ਵਿੱਚੋਂ ਛੇ ਸੌ ਅਠੱਤੀ ਜਾਣੇ ਵਾਪਸ ਬਚ ਕਰਕੇ ਆਏ ਸੀ, ਬਾਕੀ ਸਾਰੇ ਉੱਥੇ ਮਾਰੇ ਗਏ ਸੀ। ਹਿੰਦੁਸਤਾਨ ਦੇ ਐਸੇ ਫੌਜਾਂ ਦਾ ਅੱਜ ਦੋ ਤਰੀਕ ਨੂੰ ਬੜਾ ਭਾਰੀ ਨੁਕਸਾਨ ਹੋਇਆ, ਜਿਸ ਨੇ ਇੰਦਰਾ ਗਾਂਧੀ ਨੇ ਇਹ ਸੋਚਿਆ ਸੀ ਕਿ ਉਹ ਸੰਤ ਜਰਨੈਲ ਸਿੰਘ ਅੰਦਰ ਬੈਠਾ, ਦਨਾਲੀਆਂ ਨੇ ਕੁਝ ਗਈਆਂ, ਤੋ ਉਹਨਾਂ ਨੂੰ ਦੋ ਘੰਟੇ ਚਾਰ ਘੰਟਿਆਂ ਦੇ ਵਿੱਚ ਫੜ ਕਰਕੇ ਬਾਹਰ ਲਿਆਵਾਂਗੇ। ਉਹ ਮਹਾਨ ਸੂਰਮਾ ਯੋਧਾ, ਜਿਸ ਦੇ ਨਾਲ ਵੱਡੇ ਵੱਡੇ ਜਰਨੈਲ ਜਿਨ੍ਹਾਂ ਨੇ ਆਪਣਾ ਜੀਵਨ ਪੰਥ ਦੇ ਲੇਖੇ ਲਗਾ ਦਿੱਤਾ, ਜਿਹੜੇ ਮਰਨੋਂ ਹੀ ਭੁੱਲ ਜਾਣਾ ਕੀਤੇ, ਐਸੇ ਸ਼ਹਾਦਤਾਂ ਦਾ ਜਾਮ ਪੀਤਾ ਜਿਨ੍ਹਾਂ ਗੁਰੂ ਕੇ ਸਿੱਖਾਂ ਨੇ।
ਐਸੇ ਜਰਨੈਲ ਉਸ ਸਮੇਂ ਮੌਜੂਦ ਸਨ। ਤਾਂ ਸੰਗਤ ਜੀ, ਅੱਜ ਐਸਾ ਦੋ ਜੂਨ ਦਾ ਸਾਕਾ, ਮਹਾਨ ਸੂਰਮਿਆਂ ਨੇ ਆਪਣੇ ਵੀਰ ਗਤੀ, ਸੂਰਮ ਗਤੀ ਦਿਖਾਉਣਾ ਕੀਤੀ। ਤੋ ਐਸੇ ਮੋਰਚੇ ਬਣੇ ਹੋਏ ਸੀ, ਇੱਕੋ ਗੋਲੀ ਨਿਕਲਦੀ ਸੀ, ਇੱਕੋ ਦੇ ਨਾਲ ਢੇਰ ਕਰ ਦਿੱਤਾ ਜਾਂਦਾ ਸੀ, ਦੂਸਰੀ ਗੋਲੀ ਨਹੀਂ ਨਿਕਲਦੀ ਸੀ। ਤੋ ਬਰਾੜ ਨੇ ਮੁੜ ਕੇ ਹੁਕਮ ਲਗਾ ਕੇ ਉਹ ਹਾਰਨ ਵਜਾਉਣਾ ਕੀਤਾ। ਹਾਰਨ ਦਾ ਮਤਲਬ ਇਹ ਹੁੰਦਾ ਕਿ ਜਿਹੜੇ ਸੈਨਾ ਲੜਨ ਦੇ ਵਾਸਤੇ ਅੰਦਰ ਗਈ ਆ, ਆਪੋ ਆਪਣਾ ਬਚਾਅ ਕਰਕੇ ਵਾਪਸ ਮੁੜ ਆਉਣ, ਪਰਤੇ ਆਉਣ। ਜਿਹੜਾ ਹਾਰਨ ਕਿਸੇ ਸਮੇਂ ਚੀਨ ਦੀ ਲੜਾਈ ਦੇ ਸਮੇਂ ਵਰਤਿਆ ਗਿਆ ਸੀ, ਹੋਰ ਕਿਤੇ ਨਹੀਂ ਵਰਤਿਆ ਗਿਆ ਸੀ। ਅੱਜ ਉਹ ਹਾਰਨ ਪਹਿਲੇ ਦਿਨ ਜਿਹੜੀ ਮਿਲਟਰੀ ਅੰਦਰ ਦਾਖਲ ਕੀਤੀ ਸੀ, ਅੱਜ ਉਹ ਹਾਰਨ ਪਹਿਲੇ ਦਿਨ ਹੀ ਬਜਾ ਬਜਾ ਉਹਨਾਂ ਨੂੰ ਬਜਾਣਾ ਪੈ ਜਾ ਪੈਣਾ ਕੀਤਾ। ਤੋ ਐਸਾ ਸੰਗਤ ਜੀ, ਅੱਜ ਦੋ ਜੂਨ ਵਾਲੇ ਦਿਨ ਮਹਾਨ ਸੂਰਮਿਆਂ ਨੇ ਆਪਣੇ ਉਹ ਕਰਤੱਵ ਦਿਖਾਉਣਾ ਕੀਤੇ ਜਿਨ੍ਹਾਂ ਦਾ ਇੰਤਜ਼ਾਰ ਉਹਨਾਂ ਨੂੰ ਕਿੰਨੇ ਸਮੇਂ ਦਾ ਸੀ। ਐਸੇ ਮੋਰਚਾ ਬੰਦੀ ਗੁਰੂ ਕੇ ਸਿੱਖਾਂ ਨੇ ਬਣਾਉਣੀ ਕੀਤੀ ਸੀ। ਤੋ ਅੱਜ ਦਾ ਦਿਨ ਸੰਗਤ ਜੀ ਦੋ ਜੂਨ ਵਾਲਾ, ਜਿਸ ਸੰਤ ਸ਼੍ਰੀਮਾਨ ਸੰਤ ਗਿਆਨੀ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ ਮਹਾਂਪੁਰਖਾਂ ਦਾ ਅੱਜ ਜਨਮ ਦਿਹਾੜਾ ਹੈ, ਉੱਥੇ ਹੀ ਆਪਾਂ ਉਹਨਾਂ ਗੁਰੂ ਕੇ ਸਿੱਖਾਂ ਦਾ ਪਾਵਨ ਉੱਨੀ ਸੌ ਚੁਰਾਸੀ ਦੇ ਸ਼ਹੀਦਾਂ ਦੀ ਯਾਦ ਦੇ ਵਿੱਚ ਬੈਠੇ ਹਾਂ। ਤੋ ਐਸੇ ਮਹਾਨ ਸੂਰਮੇ ਹੋਏ ਜਿਹੜੇ ਇੱਕ ਸਦੀ ਤੋਂ ਮਗਰੋਂ ਪੈਦਾ ਹੋਇਆ ਕਰਦੇ ਆ। ਸੰਗਤ ਜੀ, ਦਰਬਾਰ ਸਾਹਿਬ ਦੇ ਅੰਦਰ ਦੋ ਸੌ ਬਾਈ ਵਰ੍ਹੇ ਮਗਰੋਂ, ਪਹਿਲਾਂ ਮੁਸਲਮਾਨਾਂ ਦੇ ਸਮੇਂ ਹਮਲਾ ਹੋਇਆ ਸੀ, ਅੱਜ ਹਮਲਾ ਦੋ ਸੌ ਬਾਈ ਸਾਲ ਮਗਰੋਂ ਹੋਣਾ ਕੀਤਾ ਹੈ। ਤੋ ਉਹ ਵੀ ਹਮਲਾ ਹਿੰਦੁਸਤਾਨ ਦੀ ਹਕੂਮਤ ਨੇ ਕੀਤਾ, ਜਿਨ੍ਹਾਂ ਦੇ ਵਿੱਚ ਰਹਿ ਕਰਕੇ ਉਹ ਤਾਂ ਬਾਹਰੋਂ ਆਏ ਹੋਏ ਸਨ ਲੁਟੇਰੇ ਜਾਂ ਹਿੰਦੁਸਤਾਨ ਲੁੱਟਣ ਦੇ ਵਾਸਤੇ, ਜਿਨ੍ਹਾਂ ਨੂੰ ਅੱਜ ਵੋਟਾਂ ਪਾ ਕਰਕੇ ਜਿਤਾਇਆ ਹੋਵੇ, ਜਿਨ੍ਹਾਂ ਦੇ ਰਾਜ ਦੇ ਵਿੱਚ ਰਹਿ ਰਹੇ ਹੋਈਏ, ਅੱਜ ਉਹਨਾਂ ਰਾਜ ਵਾਲਿਆਂ ਨੇ ਐਸੀ ਮਾਤ ਪਾ ਦਿੱਤੀ, ਆਪਣੇ ਰਹਿਣ ਵਾਲੇ ਵਸਿੰਦਿਆਂ ਦੇ ਉੱਤੇ ਗੋਲੀਆਂ ਚਲਾ ਕਰਕੇ, ਹਰਮੰਦਰ ਸਾਹਿਬ ਦੇ ਉੱਤੇ, ਪਾਵਨ ਅਸਥਾਨ ਦੇ ਉੱਤੇ ਗੋਲੀਆਂ ਚਲਾ ਕਰਕੇ ਐਸਾ ਪਾਪ ਕਮਾਉਣਾ ਕੀਤਾ ਸੀ। ਤੋ ਸੰਗਤ ਜੀ, ਇੱਕ ਤਰੀਕ ਨੂੰ ਸ੍ਰੀ ਹਰਮੰਦਰ ਸਾਹਿਬ ਦੇ ਉੱਤੇ ਪਾਵਨ ਗੋਲੀਆਂ ਵੱਜੀਆਂ ਸਨ ਤੇ ਉਦੋਂ ਸੰਤ ਜਰਨੈਲ ਸਿੰਘ ਮਹਾਂਪੁਰਖਾਂ ਨੇ ਪੱਤਰਕਾਰਾਂ ਦੇ ਨਾਲ ਇਹ ਬਚਨ ਆਖੇ ਸੀ ਕਿ ਕਿਸੇ ਨੇ ਮੈਨੂੰ ਆਖਿਆ ਸੀ ਕਿ ਮੈਂ ਪਾਕਿਸਤਾਨ ਨੂੰ ਚੱਲ ਜਾਵਾਂ ਕਿ ਤੁਹਾਡੀ ਬੜੀ ਲੋੜ ਆ ਮਹਾਂਪੁਰਖੋ, ਪਰ ਉਹਨਾਂ ਨੇ ਇਹੀ ਬਚਨ ਆਖੇ ਸੀ ਕਿ ਬਾਬਾ ਦੀਪ ਸਿੰਘ ਦਮਦਮਾ ਸਾਹਿਬ ਤੋਂ ਦਰਬਾਰ ਸਾਹਿਬ ਦੀ ਰਾਖੀ ਕਰਨ ਦੇ ਵਾਸਤੇ ਇੱਥੇ ਆਵੇ ਤੇ ਮੈਂ ਆਪਣੀ ਜਾਨ ਬਚਾ ਕਰਕੇ ਪਾਕਿਸਤਾਨ ਨੂੰ ਚੱਲ ਜਾਵਾਂ, ਇਹ ਕਿੱਧਰ ਦੀ ਗੱਲ ਆ? ਤੋ ਆਪ ਜੀ ਨੇ ਉਹ ਬੋਲ ਸੰਗਤ ਜੀ ਪੂਰੇ ਕੀਤੇ ਸੀ। ਆਪਣਾ ਸ਼ਹੀਦੀ ਦਾ ਜਾਮਾ ਪਹਿਨ ਕਰਕੇ ਆਪਣੇ ਬਚਨ ਪੂਰੇ ਕਰਦਿਆਂ ਹੋਇਆਂ ਸ੍ਰੀ ਹਰਿਮੰਦਰ ਸਾਹਿਬ ਦੀ ਮਾਨ ਮਰਿਆਦਾ ਨੂੰ ਮੁੱਖ ਰੱਖਦਿਆਂ ਹੋਇਆਂ ਸ਼ਹਾਦਤ ਦਾ ਜਾਮ ਕੀਤਾ ਸੀ। ਐਸੇ ਮਹਾਨ ਸੂਰਮਿਆਂ ਦੀ ਯਾਦ ਦੇ ਵਿੱਚ ਆਪਾਂ ਜੁੜੇ ਹਾਂ। ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਜੀ ਕਿਰਪਾ ਕਰਨ, ਐਸੇ ਸ਼ਹੀਦਾਂ ਸਿੰਘਾਂ ਦੇ ਦਰਸਾਏ ਹੋਏ ਮਾਰਗ ਤੇ ਚੱਲ ਕਰਕੇ ਆਪਣਾ ਜੀਵਨ ਆਪਾਂ ਸਫਲ ਕਰੀਏ। ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਜੀਆਂ ਦੇ ਇਹ ਜਿੰਦ ਲੇਖੇ ਵਿੱਚ ਲੱਗ ਜਾਣਾ ਕਰੇ, ਬਾਣੀ ਬਾਣੇ ਦੇ ਸੰਗ ਨਿਭ ਜਾਣਾ ਕਰੇ। ਹੋਈ ਭੁੱਲ ਚੁੱਕ ਦੀ ਮਾਫੀ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਜਾ ਕਉ ਹਰ ਰੰਗ ਲਾਗੋ ਇਸ ਜੁਗ ਮਹਿ, ਸੋ ਕਹੀਅਤ ਹੈ ਸੂਰਾ। ਆਤਮ ਜਿਣੈ ਸਗਲ ਵਸ ਤਾ ਕੈ, ਜਾ ਕਾ ਸਤਿਗੁਰ ਪੂਰਾ। ਗਗਨ ਦਮਾਮਾ ਵਾਜਿਓ, ਕਰਿਓ ਨਿਸ਼ਾਨੈ।